ਫਤਿਹ ਉਠੋ, ਜਾਣਾ ਹੈਗਾ ਆਪਾਂ ਨੇ, ਉੱਠ ਖੜ। ਗੁਰਲੀਨ ਤਾਂ ਨਹਾ ਵੀ ਰਹੀ ਹੈਗੀ। ਖੜਾ ਹੋ ਜਾ ਜੇ ਤਾਂ ਜਾਣਾਗਾ, ਨਹੀਂ ਫਿਰ ਇੱਥੇ ਘਰੇ ਰਹਿ ਪਈ।
ਫਤਿਹ ਜਾਂਦਾ ਇਹਨੂੰ ਪੁੱਛ ਲੈ ਤਾਂ ਘਰੇ ਰਹਿਣਾ ਤਾਂ ਠੀਕ ਆ, ਨਹੀਂ ਤਾਂ।
ਪਤਾ ਨਹੀਂ, ਉੱਠ ਨਹੀਂ ਰਿਹਾ। ਉਹਦਾ ਕਹਿੰਦਾ ਮੈਂ ਘਰੇ ਹੀ ਰਹਿ ਪਊਂਗਾ। ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਜ਼, ਅੱਜ ਹੈਗਾ ਸੰਡੇ ਤੇ ਸੰਡੇ ਨੂੰ ਅਸੀਂ ਚੱਲਾਂਗੇ ਸ਼ਾਪਿੰਗ ਕਰਨ ਵਾਸਤੇ ਬਾਜ਼ਾਰ 'ਚ। ਨਾਲੇ ਇੱਕ ਛੋਟਾ ਜਿਹਾ ਕੰਮ ਹੈਗਾ, ਇਹਨਾਂ ਨੇ ਆਪਣੇ ਸੂਟ ਸਾਟ ਜਿਹੜੇ ਨੇਗੇ ਉਹ ਲੈਣੇ ਨੇਗੇ ਤੇ ਆਪਣੇ ਸੂਟਾਂ ਦੀ ਖਰੀਦਦਾਰੀ ਕਰਨ ਵਾਸਤੇ ਚੱਲੇ ਨੇ। ਗੁਰਲੀਨ ਨਹਾ ਰਹੀ ਹੈਗੀ ਇਸ ਟਾਈਮ ਤੇ ਫਤਿਹ ਅੰਦਰ ਹੈਗਾ। ਆਪਾਂ ਚੱਲਦੇ ਹਾਂ ਫਤਿਹ ਕੋਲ। ਫਤਿਹ ਕਹਿੰਦਾ ਮੈਂ ਜਾਣਾ ਨਹੀਂ ਹੈਗਾ। ਆ ਦੇਖੋ ਕਿਆ ਹੈਗਾ। ਜਾਂਦਾ ਨਹੀਂ ਤੂੰ? ਸੱਚੀ ਨਹੀਂ ਜਾਂਦਾ?
ਸਿੰਪਲ ਹੀ ਬਣਾਉਣਾ ਆਪਾਂ ਨੇ, ਬਸ ਫਿਨਿਸ਼ਿੰਗ ਕਰਨੀ ਹੈ।
ਹੁਣ ਦੱਸ ਦੇ। ਪੱਕੀ ਗੱਲ ਆ? ਘਰੇ ਕੋਈ ਨਹੀਂ ਹੈਗਾ, ਫਿਰ ਤੂੰ ਹੀ ਆ ਇਕੱਲਾ। ਠੀਕ ਹੀ ਦੇਖ ਲਾ। ਚਲੋ ਇਹ ਤਾਂ ਜੀ ਮੁੱਕਰ ਗਿਆ ਜਾਂ।
ਚੱਲੇ ਜੀ ਅਸੀਂ ਨਾਭੇ, ਸ਼ਾਪਿੰਗ ਕਰਾਂਗੇ ਨਾ ਤਾਂ ਸੂਟ ਸਾਟ ਲੈਣੇ ਨਾਲ ਮੇਰੀ ਲੱਤ ਬਹੁਤ ਦੁਖਦੀ ਹੈ, ਇਹਨੂੰ ਦਿਖਾ ਕੇ ਆਉਣਾ ਗਾ, ਸੱਟ ਵੱਜੀ ਸੀਗੀ ਗਿਰ ਕੇ। ਤੇ ਬਾਕੀ ਬੱਚਿਆਂ ਦੇ ਕੱਪੜੇ ਲੈਣੇ ਆਪਣੇ ਘਰੇ ਪਾਉਣ ਵਾਸਤੇ, ਸੌਦਾ ਪੱਤਾ ਲੈਣਾ, ਬਹੁਤ ਸ਼ਾਪਿੰਗ ਕਰਨੀ ਆ ਅੱਜ। ਸਾਰਾ ਦਿਨ ਅੱਜ ਸ਼ਾਪਿੰਗ ਦੇ ਵਿੱਚ ਹੀ ਲੰਘ ਜਾਣਾਗਾ। ਤੇ ਉਦੋਂ ਬਾਅਦ 'ਚ ਹੁਣ ਆਪਾਂ ਹੁੰਦੇ ਆ ਰੈਡੀ। ਗੁਰਲੀਨ ਨਹਾ ਕੇ ਆ ਗਈ ਆ, ਮੈਂ ਨਹਾਉਣ ਜਾ ਰਹੀ ਹੈਗੀ ਬਸ। ਹੁਣ ਸਾਰੇ ਲਗਾਤਾਰ ਰੈਡੀ ਹੋ ਜਾਵਾਂਗੇ। ਫਤਿਹ ਕਹਿੰਦਾ ਮੈਂ ਜਾਣਾ ਨਹੀਂ ਹੈਗਾ, ਕਹਿੰਦਾ ਮੈਂ ਤਾਂ ਜਾਂਦਾ ਨਹੀਂ ਹੈਗਾ, ਮੇਰੇ ਤਾਂ ਕੱਪੜੇ ਕਹਿੰਦਾ ਫੋਨ ਕਰ, ਕਹਿੰਦਾ ਫੋਨ ਕਰ, ਸੁਣ ਤਾਂ ਲਵੋ, ਕਹਿੰਦਾ ਫੋਨ ਕਰੇ ਰੱਖ ਜਾਓ, ਮੈਨੂੰ ਫੋਟੋ ਭੇਜ ਰਿਓ, ਮੈਂ ਤੁਹਾਨੂੰ ਦੱਸੀ ਜਾਊਂਗਾ ਵੀ ਆਹ ਲੈ ਲਓ, ਉਹ ਲੈ ਲਓ।
ਚਾ ਉਹਨੂੰ ਘਰੇ ਹੀ ਰਹਿਣ ਦੋ, ਉਹਨੂੰ ਲੈ ਕੇ ਨਹੀਂ ਜਾਂਦੇ ਹੈਗੇ। ਕੋਈ ਨਾ, ਕਿ ਤੈਨੂੰ ਰੱਖਦੇ ਹਾਂ ਅਸੀਂ ਸਾਹਿਬ ਜੀ ਨੂੰ।
ਹਾਂ ਇਹੋ ਜਿਹਾ।
ਚੱਲ ਹੁਣ ਤੁਸੀਂ ਹੋ ਲਓ ਤਿਆਰ, ਇਹ ਤਾਂ ਹੋ ਗਈ।
ਹਾਂ ਬਸ ਮੈਂ ਤਾਂ ਜਾ ਰਹੀ ਹਾਂ। ਹਾਂ
ਹੋਰ ਤਾਂ ਨਹੀਂ ਸਾਈ ਲਾਈ ਹੋਈ ਕਿਸੇ ਨੂੰ? ਫੋਨ ਫਾਨ ਆ ਰਹੇ ਸੀਗੇ ਤੈਨੂੰ?
ਹਾਂ, ਸੰਨਾ ਵਾਲੇ ਜਾ ਸੰਨਾ ਵਾਲੇ ਜਾ ਰਹੇ ਨੇ ਨਾਲ ਆਪਣੇ, ਉਹਨਾਂ ਨੇ ਵੀ ਸ਼ਾਪਿੰਗ ਕਰਨੀ।
ਫਿਰ ਦੱਸਿਆ ਨਹੀਂ ਹੈਗਾ, ਉਹਨਾਂ ਬਾਰੇ ਨਹੀਂ ਦੱਸਿਆ ਹੈਗਾ। ਉਹ ਦੱਸਦੀ ਤਾਂ ਹੈ ਨਹੀਂ, ਝੂਠ ਕੇ ਬੋਲਦੀ ਹੈਗੀ।
ਨਹੀਂ, ਝੂਠ ਨਹੀਂ ਬੋਲਦੀ ਮੈਂ, ਜਾਊਂਗੀ ਲਿਆਉਣਾ ਸਮਾਨ ਤੁਹਾਡੇ ਨਾਲ ਆ।
ਫਿਰ ਜਾਏਂਗੇ ਤਾਂ ਮੇਰੇ ਨਾਲ ਏ, ਬਿਠਾਏਂਗੇ ਤਾਂ ਮੇਰੇ ਨਾਲ ਏ, ਫੇਰ ਨਹੀਂ ਪਤਾ ਲੱਗੂ, ਫੇਰ ਪਤਾ ਨਹੀਂ ਲੱਗੂ ਫਿਰ ਵੀ ਉਦੋਂ।
ਹਾਂ ਨਾ ਉਹ ਲੈ ਕੇ ਜਾ ਰਹੇ ਆ ਨਾਲ, ਉਹ ਹੀ ਜਾਣਗੇ, ਉਹਨਾਂ ਨੇ ਵੀ ਕੱਪੜੇ ਖਰੀਦਣੇ।
ਫਿਰ ਦੱਸ ਤੂੰ ਵੀ ਕਿਉਂ ਲੈ ਕੇ ਜਾਂਦੀ ਹੈ ਮੇਰੇ ਨਾਲ।
ਉਹਨਾਂ ਦਾ ਵੀ ਫੋਨ ਆ ਗਿਆ, ਕਹਿੰਦੇ ਜੇ ਤੁਸੀਂ ਜਾ ਰਹੇ ਹੋ ਵੀ ਸਾਨੂੰ ਵੀ ਲੈ ਜਾਓ, ਅਸੀਂ ਵੀ ਸੂਟ ਲੈ ਕੇ ਆਉਣੇ ਨੇ, ਗਰਮੀ ਵਾਲੇ ਕੱਪੜੇ ਕਹਿੰਦੇ ਸਾਡੇ ਕੋਲ ਹੈ ਨਹੀਂਗੇ। ਉਹਦੇ ਕਰਕੇ ਅਸੀਂ ਇਕੱਠੇ ਸ਼ਾਪਿੰਗ ਕਰਕੇ ਆਵਾਂਗੇ। ਪਹਿਲਾਂ ਮੇਰੀ ਸਲਾਹ ਬਣੀ ਸੀ ਸੂਟ ਲੈਣ ਦੀ, ਫਿਰ ਹੁਣ ਮੈਂ ਵੀ ਸੋਚਿਆ ਚਲ ਮੈਂ ਵੀ ਲੈ ਆਉਂਗੀ, ਉਹਨਾਂ ਨਾਲ ਜਾਊਂਗੀ।
ਪਹਿਲਾਂ ਤੇਰੀ ਸਲਾਹ ਬਣੀ ਸੀ, ਫਿਰ ਤੈਂ ਸੋਚਿਆ ਵੀ ਮੈਂ ਵੀ ਲੈ ਆਉਂਗੀ ਹੈਂ।
ਪਹਿਲਾਂ ਨਹੀਂ ਸੋਚਿਆ ਸੀ ਮੈਨੇ, ਉਹਨਾਂ ਦੇ
ਅੱਛਾ, ਪਹਿਲਾਂ ਤੇਰੀ ਸਲਾਹ ਬਣੀ ਸੀਗੀ, ਫਿਰ ਤੈਂ ਸੋਚਿਆ ਵੀ ਮੈਂ ਵੀ ਲੈ ਆਉਂਗੀ।
ਪਹਿਲਾਂ ਉਹਨਾਂ ਦਾ ਜਦ ਫੋਨ ਆ ਗਿਆ ਫਿਰ ਸੋਚਿਆ ਮੈਨੇ ਵੀ ਚਲ ਮੈਂ ਵੀ ਲੈ ਆਉਂਗੀ, ਬਾਅਦ ਚੱਲਦੇ ਆਪਾਂ ਫਿਰ। ਪਹਿਲਾਂ ਲੱਤ ਦਿਖਾਉਣੀ ਸੀਗੀ, ਮੈਂ ਤਾਂ ਹੋ ਗਈ ਆ।
ਚੱਲ ਤੂੰ ਤਿਆਰ ਹੋ ਲਾ। ਵੀ ਗਾਇਸ, ਹੁਣ ਛੇਤੀ ਛੇਤੀ ਹੁੰਨੇ ਆਗੇ ਤਿਆਰ ਆਪਾਂ ਜਾਣ ਵਾਸਤੇ, ਤੇ ਇਹਦਾ ਉਹਦਾ ਫਿਰਦੇ ਨੇ ਹਜੇ ਸਮਾਨ ਇਕੱਠਾ ਕਰਦੇ, ਹੋਰ ਜੀ ਟਿੱਚ ਟਿੱਚ ਕਰਦੀ ਟੀਚੂ ਟੂ ਟੀਚੂ ਟੂ।
ਲੱਤ ਦੁਖਦੀ ਆ, ਤੁਰਿਆ ਨਹੀਂ ਜਾਂਦਾ ਹੈਗਾ।
ਹਾਂ ਠੀਕ ਹੈ, ਮੈਂ ਵੀ ਆਪਣਾ ਤਿਆਰ ਹੋ ਕੇ ਕੱਪੜੇ ਕੁੱਪੜੇ ਪਾਉਣਾਗਾ ਤੇ ਫਿਰ ਚੱਲਦੇ ਛੇਤੀ ਛੇਤੀ। ਤੁਹਾਨੂੰ ਦਿਖਾਉਣਾ ਵੀ ਕੀ ਕੁਛ ਸ਼ਾਪਿੰਗ ਕਰਦੇ ਆਂਗੇ, ਫਿਰ ਤੁਹਾਨੂੰ ਬਹੁਤ ਕੁਝ ਦਿਖਾਵਾਂਗੇ ਅੱਜ ਵਾਲੇ ਵਲੌਗ 'ਚ। ਲਓ ਜੀ ਗਾਇਸ, ਅਸੀਂ ਹੋ ਗਏ ਰੈਡੀ, ਹੋਰ ਆਪਣੇ ਰਿਸ਼ਤੇਦਾਰ ਵੀ ਜਾਣਗੇ ਆਪਣੇ ਨਾਲ, ਉਹਨਾਂ ਨੂੰ ਵੀ ਚੱਲਦੇ ਆਂਗੇ। ਤੇ ਹੁਣ ਅਸੀਂ ਚੱਲੇ ਆਂਗੇ। ਆਜੋ ਵੀ, ਬੈਠੋ ਜਨਤਾ ਪਾਰਟੀ।
ਚਲੋ ਚਲੋ, ਪਾਣੀ ਦੀ ਬੋਤਲ ਲਿਆਂਦੀ।
ਭੱਜੋ ਭੱਜੋ, ਪਾਣੀ ਲਿਆ ਦੇ, ਪਾਣੀ ਪੀਣਾ ਗਾ।
ਤੇਰੀ ਨਾ ਬਹੁਤ ਬਣੀ ਅੱਜ ਲੱਤ ਦਿਖਾਉਣੀ ਤਾਂ ਕਰਕੇ ਲੋੜ ਆਹ ਟੀ-ਸ਼ਰਟ ਆ ਆਹ ਪਾਇਆ ਮੈਨੂੰ ਸ਼ਰਟ ਤੇ ਆਹ, ਕਿਉਂਕਿ ਫਿਰ ਉੱਥੇ ਫਿਰ ਮੂਰੀ ਦੇੜਨੀ ਪੈਣੀ ਹੈਗੀ ਤਾਂ ਕਰਕੇ।
ਅੱਜ ਸੂਟ ਨਹੀਂ ਪਾਇਆ ਹੈਗਾ, ਦੇਖ ਲੈ। ਡੇਢ ਤੁਹਾਨੂੰ
ਹੋਰ ਫਿਰ ਲੱਤ ਦੇਖੂਗਾ ਜਦੋਂ ਉਹ
ਡੇਢ ਨਹੀਂ ਥੋੜੀ ਸੀ ਕਿ ਮੇਰੇ ਚੱਕਣੀ ਗਿਆ ਵੀ ਚੱਕਣੀ ਪੈਣੀ ਸੀ।
ਚੱਕ ਦੇੜ ਕੇ ਲੱਤ ਉਹ ਸਲਵਾਰ ਫੇਰ ਉੱਪਰ ਚੱਕੀ ਜਾਂਦੀ ਉਹ ਐ ਕਿੱਥੇ ਆਉਂਦੀ ਹੁੰਦੀ ਹੈ।
ਅੱਛਾ, ਉੱਥੇ ਦੇੜ ਨਹੀਂ ਪੈਂਦੀ, ਐਡਾ ਕੰਮ ਹੁੰਦਾ।
ਹੋਰ ਆ ਮੂਰੀ ਕਿੱਥੇ ਤਾਂ ਤੱਕ ਹੁੰਦੀ, ਤਾਂ ਕਰਕੇ ਫਿਰ ਇਹ ਪਾਈ ਆ, ਇਹਦੇ ਨਾਲ ਦਿਖਾਉਣ ਵੇਲੇ ਚੱਕੀ ਜਾਊਗੀ,
ਹਾਂ ਚਲੋ ਚਲੋ, ਇਹਨਾਂ ਦਾ ਇਹ ਤਾਂ ਮਜ਼ਾਕ ਨਾ ਮਜ਼ਾਕ ਆ, ਇਹਦਾ ਪਾਉਣੀ ਪੈਣੀ ਸੀ, ਖੁੱਲੀ ਮੂਰੀ ਪਾਉਣੀ ਪੈਣੀ ਸੀ ਕਿ।
ਤਾਂ ਕਰਕੇ ਪੈਂਟ ਸ਼ਰਟ
ਆ ਜਾ ਦੇਵੀ, ਆ ਜਾ। ਜਿੰਦਾ ਕਿਉਂ ਲਾ ਰਹੀ, ਅੰਦਰ ਬੈਠਾ ਹੋ
ਲਾ ਦਿੰਦੇ ਨੇ, ਜਿੰਦਾ ਲਾ ਦਿੰਦੇ, ਉਹ ਤਾਂ ਬਾਹਰ ਨਿਕਲ ਕੇ ਭਾਜੂ ਕੁੰਡਾ ਖੋਲ ਕੇ। ਹੁਣ ਅੰਦਰ ਉਹ ਬੈਠਾ ਤਾਂ ਰਹੂਗਾ, ਜੇ ਕੋਈ ਬਾਹਰੋਂ ਆਊਗਾ ਅਗਲਾ ਦੇਖ ਕੇ ਵੀ ਇਹਦਾ ਤਾਂ ਜਿੰਦਾ ਲੱਗਿਆ ਹੋਇਆ।
ਫਿਰ ਇੱਧਰ ਆ ਖੋਲੂ, ਵੱਡਾ ਹੋ ਵੱਡਾ ਖੋਲੂਗਾ। ਅੱਛਾ, ਪਲੈਨਿੰਗ ਚੱਲਦੀ ਆ, ਸਾਨੂੰ ਪਤਾ ਹੀ ਨਹੀਂ ਹੁੰਦਾ ਪਲੈਨਿੰਗ ਦਾ।
ਹਾਂ, ਹੁਣ ਮੈਂ ਐਂ ਕਰਕੇ ਜਾਣੀ ਹੁੰਦੀ ਆ, ਬੱਚੇ ਨੂੰ ਅੰਦਰ ਬਿਠਾ ਕੇ ਮੈਂ ਜਿੰਦਾ ਲਾ ਲੈਣੀ।
ਚੱਲ ਚੱਲੀਏ,
ਹਾਂ ਚਲੋ,
let's go.
Let's go.
ਮੈਂ ਤਾਂ ਜਿੰਦਾ ਹੀ ਨਹੀਂ ਲਾਣਾ ਆਂਦਾ।
ਆ ਪਿੱਛੇ ਪੁੱਤ ਬੋਤਲ ਮਸਾਲਾ ਦੇ ਲੋਗਾ ਹੈ।
ਇੱਥੇ ਵੀ ਆ ਲਿਆ।
ਇਧਰ ਗੱਡੀ ਡੀਕ ਰਹੀਆਂ ਨੇ ਆਪਣੀ।
ਲਓ ਗਾਇਸ, ਪਹੁੰਚ ਗਏ ਆਪਾਂ ਰਿਸ਼ਤੇਦਾਰੀ 'ਚ।
ਆਜੋ ਆਜੋ ਆਜੋ,
ਆਜੋ ਭੱਜ ਕੇ ਆਜੋ, ਭੱਜ ਕੇ ਆਜੋ। ਕੇ
ਆਜੋ ਆਜੋ ਆਜੋ।
ਇੱਧਰ ਨਾ ਲਾ ਬਸ, ਇੱਧਰ ਹੀ ਲਾ। ਇੱਧਰ ਨੂੰ ਕੀ ਕਰਨਾ
ਲਾਉਣੇ ਆ ਹੋਰ ਉਹ ਖੜੀ ਹੈਗੀ, ਗੇਟ ਹੀ ਖੋਲ ਰਹੀ ਹੈ ਹਲੇ ਤਾਂ, ਬੌਲ
ਉਹ ਖੁਸ਼ੀ ਵੀ ਜਾਊਗੀ।
ਲੈ, ਗੇਟ ਨਹੀਂ ਖੁੱਲਦਾ।
ਹੀ ਤੋਂ ਗੇਟ ਨਹੀਂ ਹਜੇ ਖੁੱਲਿਆ ਤੋਂ।
ਹਾਂ, ਇਹਦੇ ਕਾਕੇ ਵੀ ਆਏ ਨੇ।
ਉਹ ਕੁੱਤਾ ਆ ਗਿਆ ਇਹਨਾਂ ਦਾ। ਬੈਠੋ ਬੈਠੋ ਕੇ ਆਜੋ।
ਉਹਨੂੰ ਤਾਂ ਮਾਰ ਲੈ ਹੱਕ।
ਹੁਣ ਮਾਰ ਦੋ ਹੱਕ।
ਸਤਿ ਸ਼੍ਰੀ ਅਕਾਲ ਮਾਸੜ।
ਜੇ ਨਹੀਂ, ਸਤਿ ਸ਼੍ਰੀ ਅਕਾਲ ਪੁੱਤਰੀ।
ਹੋ ਠੀਕ ਹੋ? ਸਤਿ ਸ਼੍ਰੀ ਅਕਾਲ ਫੁੱਫੜ ਜੀ।
ਐਨ ਵਧੀਆ, ਤੂੰ ਦੱਸ ਮਿਲ ਗਈ ਹੁਣ?
ਇਹ ਮਾਰ ਦੇ ਨੂੰ ਹੱਕ।
ਮਿਲ ਲਈ ਹੁਣ?
ਨਾ ਘਰੇ ਕਿਉਂ?
ਫੋਨ ਤਾਂ ਚੱਕਦੀ ਨਹੀਂ, ਮਾਰ ਲੈ ਹੱਕ।
ਮਾਰ ਦੇ ਹੱਕ।
ਆਹ ਦੇ ਆ ਗਈ, ਬਾਪ ਕਰੀ ਆਉਂਦੀ ਆ ਨਾਲੇ।
ਇਹ ਤਾਂ ਮੇਰੇ ਸਕੀਨੀ ਲੱਗਿਆ ਵਾ ਸਾ।
ਉਹ ਟੱਚ ਟੱਚ ਆਉਂਦੀ ਹੈ ਕਿਤੇ ਹੌਲੀ ਹੌਲੀ।
ਹੈਪੀ ਤਾਂ ਕਹਿਣਾ, ਕਹਿੰਦਾ ਬੁੜੀਆਂ ਵਾਂਗੂ ਤੁਰਦੀਆਂ ਏ।
ਸੂਈ ਮੰਗਦੀ ਆ ਸਿਰ ਤੇ ਲਾਉਣ ਵਾਸਤੇ। ਸੂਈ ਨਹੀਂ ਲੱਭੀ ਦੀ।
ਹਾਂ, ਅੱਜ ਤਾਂ ਬਾਪ ਕਰਿਆ ਹੋਇਆ।
ਲੈ ਲੈ,
ਹੁਣ ਭੁੱਲ ਆ ਮੇਰਾ।
ਮਾਸੀ ਬਰਗਰ ਲਿਆ ਦੀ ਚੰਗਾ ਮੈਨੂੰ, ਉਹ ਬਸ ਮਾਮੀ ਨੂੰ ਪੈਸੇ
ਚੱਕ ਲੈ ਮੋਬਾਈਲ।
ਬਰਗਰ ਤਾਂ ਤੈਨੂੰ ਲਿਆ ਦਾਂਗੇ ਬਰਗਰ।
ਠੀਕ ਹੈ ਨਾ ਬਸ ਮੈਂ
ਹੋਰ ਤਾਂ ਨਹੀਂ ਖਾਣਾ ਕੁਛ? ਬਸ ਚੱਲ ਠੀਕ ਆ।
ਨਹੀਂ ਚਲੋ।
ਆ ਬੁੜੀਆਂ ਦੇਖਦੀਆਂ ਜਾਂਦੀਆਂ ਸੀ ਮੂਹਰੇ।
ਜਵਾਕ ਇਕੱਠੇ ਕਰੀ ਫਿਰਦੇ ਆ। ਇੱਕ ਦਿਨ ਹੋਰ ਵਟਾ ਲਓ ਕਿ ਅਸੀਂ ਸਾਈ ਤਾਂ ਤੈਂ ਲਾਈ ਆ।
ਕਹਿੰਦੇ ਇੱਕ ਦੂਜੀ ਨੂੰ ਕਹਿੰਦੇ ਰੀਸ ਲਾਈ ਜਾਂਦੇ ਨੇ ਕੱਪੜੇ ਲਿਆਉਣ।
ਹਾਂ, ਐਂ ਕਹਿੰਦੇ ਹੋਣਗੇ ਵੀ ਲਾਡੀ ਨੇ ਕੰਮ ਸੇੜਿਆ ਹੈਗਾ।
ਉਹ ਕਿੱਥੇ ਰੱਖਤਾ ਸੀ ਇਹਦਾ?
ਠੀਕ ਆ।
ਉਹਦੇ ਵਾਲੀ ਦਵਾਈ ਨਾਲੇ ਪੈ ਗਿਆ।
ਹੂੰ, ਦਵਾਈ ਤਾਂ ਮੈਨੂੰ 2 ਦਿਨਾਂ ਦੀ ਦਿੱਤੀ।
ਕਿੰਨੇ ਦਿਨਾਂ ਦੀ ਦਿੱਤੀ ਤੀ? ਉਹਦੇ ਨਾਲ ਫਰਕ, ਮੈਂ ਵੀ ਫਿਰ ਹੁਣ ਉਸੇ ਦੀ ਦਿਖਾ ਲਈ।
ਲੈ ਕੇ ਕੀ ਕੁਛ ਆਉਣਾ? ਚੱਲ ਤੁਸੀਂ ਕੰਮ ਦੀ ਗੱਲ ਕਰੋ, ਇਹ ਤਾਂ ਤੁਸੀਂ ਬੇਕਾਰ ਜਿਹੀਆਂ ਗੱਲਾਂ ਛੇੜ ਕੇ ਬਹਿ ਗਈਆਂ।
ਅੱਛਾ, ਅਸੀਂ ਲੈ ਕੇ ਬਸ ਸ਼ਾਪਿੰਗ ਕਰਕੇ ਆਵਾਂਗੇ, ਸੂਟ ਲੈ ਕੇ ਆਉਣੇ ਨੇ।
ਹੋਰ
ਤੁਸੀਂ ਕੀ ਲੈ ਕੇ ਆਉਣਾ?
ਹਾਂ,
ਅਸੀਂ ਵੀ ਸੂਟ ਅਸੀਂ ਲਿਆਵਾਂਗੇ, ਰੀਸ ਤਾਂ ਲਾਈ ਜਾਂਦੀ।
ਇਹ ਵੀ ਸੂਟ ਵਾਲੀ ਹੀ ਨਹੀਂ ਆ।
ਸਾਰੇ ਅੱਜ ਸੂਟ ਵਾਲੇ ਗਾਹਕ ਨੇਗੇ ਆਪਣੀ ਗੱਡੀ 'ਚ ਗਏ।
ਹਾਂ, ਇਹਨਾਂ ਨੂੰ ਆਪਾਂ ਫੀਸ ਵੀ ਲੈਣੀ ਆ 100-100 ਰੁਪਇਆ ਇੱਕ ਜਣੇ ਤੋਂ।
ਅੱਛਾ, ਐਂ ਕਹਿੰਦੇ ਵੀ ਇੱਕ ਸੂਟ ਹੀ ਦਵਾ ਦੇ ਮੈਨੂੰ, ਫੀਸ ਲੈਣੀ ਇਹਨੇ।
ਸੂਟ ਹੀ ਲੈਣਗੇ, ਫੀਸ ਕੀ ਕਰਨਗੇ ਉਹ?
ਹੋਰ ਆ ਇੱਥੇ ਰੱਖ ਆ, ਲੈ ਵੀ ਆਹ ਸਾਮੂ ਹੁਣ।
ਅੱਛਾ ਹਾਂ, ਚੱਲ ਸੂਟ ਦਵਾਉਣਗੇ ਮੈਨੂੰ ਇੱਕ ਹੀ।
ਠੀਕ ਆ।
ਉਹ ਤਾਂ ਬੋਲੀ ਹੀ ਨਹੀਂ ਹੈਗੀ।
ਨਾ ਦਵਾ ਦਾਂਗੇ, ਕਹਿ ਤਾਂ ਰਿਹਾ ਵੀ ਠੀਕ ਆ।
ਇੱਕ ਤਾਂ ਮੈਂ ਦੇਖ ਲੈ ਹਲਾ ਹਲੂ ਕੇ ਕੁੜੀਏ ਮਾੜਾ ਜਿਹਾ ਨੂੰ ਬੇਹੋਸ਼ ਤਾਂ ਨਹੀਂ ਹੋ ਗਈ?
ਚੌਕ ਤਾਂ ਨਹੀਂ ਲੱਗ ਗਿਆ ਕਿਤੇ।
ਨਹੀਂ ਨਹੀਂ, ਐਨੀ ਵੀ ਟੈਨਸ਼ਨ ਨਾ ਲੈ।
ਦਵਾ ਦਾਂਗੇ ਤੇ ਲੈਣਾ ਹੋਊਗਾ।
ਠੀਕ।
ਨਾ ਜੀ, ਮੈਂ ਵੀ ਲੈ ਕੇ ਆਉਣਾ, ਇਹਨਾਂ ਨੇ ਵੀ ਲੈ ਕੇ ਆਉਣੇ, ਤਾਂ ਕਰਕੇ ਇਕੱਠੇ ਜਾ ਰਹੇ ਹਾਂ।
ਹੁਣ ਨਾਭੇ ਜਾਵਾਂਗੇ ਜਾਂ ਭਵਾਨੀਗੜ੍ਹ?
ਨਾਭਾ ਪਹਿਲਾਂ, ਭਵਾਨੀਗੜ੍ਹ ਫਿਰ ਨਾਭਾ।
ਟੂਰ ਆ ਡਰਾਈਵਰ ਦਾ ਉਹੀ ਫ੍ਰੀ ਜੀ ਟੂਰ ਕਢਾਤਾ। ਡਰਾਈਵਰ ਨੂੰ ਕੁਝ ਲੈਣਾ ਨਾ ਕੁਝ ਦੇਣਾ ਨਾ।
ਕੁੜਤਾ ਪਜਾਮਾ ਸੋਨੇ ਦਵਾ ਦਾਂਗੇ।
ਆ ਇੱਥੇ ਦੇਖ ਲਓ।
ਕਿਉਂ ਬਈ?
ਆ ਗੁਰਲੀਨ, ਤੂੰ ਕੀ ਲਏਂਗੀ? ਤੂੰ ਵੀ ਦੱਸ ਦੇ, ਤੂੰ ਲੁਕੇ ਬੈਠੀ ਰਹਿ ਗਈ।
ਸਕੇਟ ਬੂਟਸ।
ਗੁਰਲੀਨ ਨੂੰ ਦਵਾ ਦਾਂਗੇ।
ਇੱਥੇ ਤਾਂ ਸਕੇਟ ਬੂਟਸ ਰਹਿੰਦੇ ਨੇ। ਹਾਏ ਹਾਏ, ਇਹ ਕੀ ਕਰੇ ਵਿਚਾਰੀ।
ਹਾਂ, ਇਹ ਉਹ ਲੈਣੇ ਨੇ।
ਚਲੋ ਜੀ, ਹਿੱਸਾ ਪੱਤੀ ਪਾ ਦਾਂਗੇ।
ਦਵਾਉਣਗੇ ਵੀ ਜੱਸੀ ਨੂੰ ਉਹ ਚੀਜ਼ ਜਿਹੜੀ ਇਹ ਪਾਉਂਦਾ ਵੀ ਨਹੀਂ ਹੈ, ਕੁੜਤਾ ਪਜਾਮਾ।
ਹਾਂ, ਕੋਈ ਵਧੀਆ ਚੀਜ਼ ਦਵਾ ਦਿਓ, ਦੱਸ।
ਚਲੋ, ਦੁਬਾਰਾ ਕਾਲੇ ਦੇ ਕੰਮ ਆ ਜਾਊਗਾ।
ਆਪਦੀ ਸੋਚ ਕੇ ਦਵਾ ਦੇਣਗੇ ਵੀ।
ਇਹ ਅੱਜ ਸੋਚਦੀ ਹੈ।
ਮੇਰੀ ਨਹੀਂ ਸੋਚੀ ਹੈਗੀ, ਆਪਦੀ ਸੋਚ ਲਈ।
ਹਾਂ।
ਚਲੋ ਜੀ, ਹੁਣ ਚੱਲਦੇ ਹੈਗੇ। ਤੋਂ ਪਹਿਲਾਂ ਤਾਂ ਇਹ ਲੱਤ ਦਿਖਾਉਣਾਗਾ, ਜੇ ਲੱਤ ਵੱਢਣੀ ਪੈ ਗਈ ਕਿਤੇ, ਲੱਤ ਵੱਢ ਬੁੱਢ ਵੀ ਦਈਏ ਫਿਰ ਕਿਤੇ।
ਬਸ ਕਰ, ਸੁੱਖਣਾ ਸੁੱਖ ਮੇਰੀ ਲੱਤ ਲੁੱਤ ਪਿੱਛੇ ਭਾਈ, ਮੈਂ ਤਾਂ ਸੂਟਾਂ ਦੀ ਵੀ ਨੀ ਲੋੜ ਹੈਗੀ।
ਆਏ ਲੰਗੜੀ ਹੋ ਗਈ, ਤੂੰ ਕਿਵੇਂ ਚੱਲਿਆ ਕਰੇਗੀ ਨੀ ਕੁੜੀਏ?
ਫਿਰ ਤਾਂ ਮੈਨੂੰ ਸੂਟ ਸਾਡਾ ਕਿਸੇ ਨੇ ਬਾਥਰੂਮ ਤੱਕ ਨਹੀਂ ਕਰਾਉਣਾ ਹੈਗਾ।
ਸਹੀ ਗੱਲ ਆ।
ਹਾਂ।
ਵਿਚਾਰੀ।
ਬਸ ਇਹੋ ਜਿਹਾ ਕੁਛ ਨਹੀਂ ਚਾਹੀਦਾ ਮੈਨੂੰ।
ਚੱਲ ਮਜ਼ਾਕ ਕਰ ਦਿਆਂਗੇ, ਉਹ ਤਾਂ ਕਾਹਨੂੰ ਵੱਢਣੀ ਪਵੇ, ਚਲ ਉਹੀ ਮਾੜਾ ਮੋਟਾ।
ਤੇਰੇ ਤਾਂ ਮਜ਼ਾਕ ਵੀ ਆ ਜਾਂਦੇ ਕਾਲੇ ਜੀਵਨ ਦਾ ਸੱਚ ਹੋ ਜਾਂਦਾ।
ਕਾਲੇ ਨਾਲ ਦਾ, ਕਾਲੇ ਨਾਲ ਦਾ ਨਾ।
ਆਏ ਦੇਖੀ ਕਦੋਂ ਸੱਚ ਹੋਏ ਨੇ, ਝੂਠੀ ਏ। ਚੱਲ ਪਹਿਲਾਂ ਤਾਂ ਤੇਰੀ ਲੱਤ ਦਿਖਾ ਕੇ ਫਿਰ ਤੁਹਾਨੂੰ ਕਰਾਵਾਂ ਸ਼ਾਪਿੰਗ ਆ। ਮੇਰੇ ਤਾਂ ਅੱਜ ਸਾਰੀ ਦਿਹਾੜੀ ਸੰਡੇ ਦਾ ਮੇਰਾ ਗਿਆ ਅੱਜ ਖਤਮ।
ਠੀਕ ਹੈ।
ਤੜਕੇ ਪਹਿਲਾਂ ਘਰੇ ਕੰਮ ਕਰਾਇਆ ਮੇਰੇ ਤੋਂ, ਹੁਣ ਮੇਰੇ ਤੋਂ ਸ਼ਹਿਰ ਲਿਜਾ ਰਹੇ ਨੇ, ਸ਼ਹਿਰ ਕਰਾ ਰਹੇ ਨੇਗੇ।
ਹਾਏ, ਘਰੇ ਤਾਂ ਐਂ ਕਹਿੰਦਾ ਜੀ ਮੈਂ ਤਾਂ ਗੋਹੇ ਤਾਂਸ ਲਿਸਟ ਆਏ ਹੁੰਦੇ ਨੇ ਮੈਨੇ।
ਨਹੀਂ, ਸਾਰੇ ਬੂਟੇ ਬਾਟੇ ਜੇ ਕਰਵਾਏ ਨਹੀਂ ਹੈਗੇ ਲੋਟ, ਸਾਰਾ ਮਚਵਾਇਆ ਨਹੀਂ।
ਬੂਟੇ ਤੂੰ ਆਪੇ ਲੱਗਿਆ ਸੁੱਟ ਕੇ, ਮੈਂ ਤਾਂ ਨਹੀਂ ਕਿਹਾ ਸੀ ਕੁਛ ਤੈਨੂੰ।
ਲੈ ਸੁਣ ਲਓ, ਹੁਣ ਤਾਂ ਇਹਦਾ ਨਹੀਂ ਕਿਹਾ ਮੈਨੂੰ ਲੈ ਕੇ ਜਾਣ ਨੂੰ, ਫਿਰ ਮੈਂ ਆਪੇ ਚੱਲਿਆ ਹੋਊਂਗਾ।
ਹਾਂ, ਇਹ ਤਾਂ ਨਹੀਂ, ਇਹ ਤਾਂ ਮੈਂ ਕਿਹਾ ਸੀਗਾ।
ਇਹਨਾਂ ਇਹਨੂੰ ਵੀ ਕਹਦੇ।
ਜਿਹੜੀ ਗੱਲ ਸੱਚੀ ਉਹ ਤਾਂ ਸੱਚੀ ਹੈ, ਜਿਹੜੀ ਝੂਠੀ ਹੈ ਝੂਠੀ ਹੈ।
ਚਲੋ ਲੈ ਕੇ ਤਾਂ ਜਾਣਾ ਹੀ ਪਊ ਅੱਜ।
ਜੇ ਗੱਡੀ ਆ ਜਾਵੇ ਮੈਨੂੰ, ਮੈਂ ਤਾਂ ਨਹੀਂ ਫਿਰ ਤੈਨੂੰ ਪੁੱਛਿਆ ਕਰਾਂ।
ਤੂੰ ਕਿੱਥੇ ਪੁੱਛਦੀ ਆ?
ਕਾਲਾ ਐਂ ਕਹਿੰਦਾ ਤੀ ਲਾਡੀ ਪਰਸੋਂ, ਕਹਿੰਦਾ ਤੂੰ ਤੇ ਲਾਡੀ ਰਲ ਕੇ ਸਕੂਟਰੀ ਲੈ ਲਓ ਹੁਣ।
ਹਾਂ ਹਾਂ,
ਹੋਰ ਐਂ ਕਰੋ, ਨਾਲੇ ਮੇਰਾ ਕਹਿੜਾ ਛੁੱਟ ਜੂ।
ਹੋਰ ਐ ਨਹੀਂ ਕਹਿੰਦਾ ਲੋਟ ਆਉਂਦਾ ਤੁਹਾਡਾ।
ਮੈਂ ਤਾਂ ਇਹਨਾਂ ਨੂੰ ਬਥੇਰੇ ਕਹਿਤਾ ਵੀ ਮੈਨੂੰ ਸਕੂਟਰੀ ਦਵਾ ਦਿਓ ਭਾਈ, ਸਕੂਟਰੀ ਦਵਾ ਦਿਓ।
ਸਮਾਂ ਤੇ ਸਾਨੂੰ ਵੀ ਸੌਖਾ ਤੇਲ ਪਵਾ ਲੈਂਦਾ।
ਦਵਾਉਂਗਾ ਹੁਣ ਤਾਂ, ਹੁਣ ਤਾਂ ਹਟਦਾ ਨੀ, ਹੁਣ ਤਾਂ ਮੈਨੂੰ ਆਪ ਨੂੰ ਔਖਾ ਉਹ ਲੱਗ ਰਿਹਾ ਹੈਗਾ। ਮੈਨੂੰ ਰੋਜ਼ ਜਾਣਾ ਪੈਂਦਾ, ਜਦੋਂ ਵੀ ਛੁੱਟੀ ਹੁੰਦੀ ਹੈ, ਇੱਕ ਅੱਧੀ ਕੋਈ ਆਰਾਮ ਕਰਨ ਦਾ ਟਾਈਮ ਹੁੰਦਾ ਗਾ, ਉਹਦੇ ਮੈਨੂੰ ਜਾਣਾ ਪੈ ਜਾਂਦਾ ਗਾ।
ਇਹਨੂੰ ਮੈਂ ਕਹਾ ਵੀ ਨਾ ਕਿਸੇ ਕੰਮ ਨੂੰ, ਮੈਂ ਤਾਂ ਆਪ ਹੀ ਵਗ ਜਾ ਕਰਾਂ, ਪਤਾ ਵੀ ਨਾ ਲੱਗੇ।
ਬਸ ਦੇਖ ਲੂ ਤੈਨੂੰ ਮੈਂ ਦੇਖੂਗਾ ਕਰਕੇ ਆਇਆ ਨਹੀਂ, ਮੈਂ ਤੈਨੂੰ ਦਵਾ ਕੇ ਹੁਣ ਸਿਖਿਆ ਵੀ ਦਊਂਗਾ।
ਮੈਂ ਤੇਰੇ ਕੰਮ ਵੀ ਆਪੇ ਕਰਿਆ ਆਇਆ ਕਰਾਂ। ਹਾਂ, ਬਸ ਠੀਕ, ਬਸ ਠੀਕ ਹੈ।
ਆਹ ਹਫਤੇ ਦੇ ਵਿੱਚ ਵਿੱਚ ਸਿੱਖ ਜਾਏਗੀ। ਬਸ ਹੁਣ ਕਰ ਦਾਂਗੇ ਇਹਦਾ ਤਾਂ ਹੀਲਾ ਕੋਈ ਨਾ ਕੋਈ।
ਹਾਂ, ਕਰ ਦੋ।
ਚੱਲ ਪਹਿਲਾਂ ਤਾਂ ਦਵਾਈ ਲੈ ਚੱਲ ਕੇ।
ਠੀਕ ਹੈ।
A few moments later.
ਲਓ, ਦਵਾਈ ਤਾਂ ਦਵਾਤੀ ਇਹਨਾਂ ਨੂੰ।
ਦਵਾ ਤੇ ਜੀ ਦਵਾਈ।
ਲੈ ਜੀ ਦਵਾਈ।
ਅਸੀਂ ਗਰਮੀ ਚ ਮਾਰ
ਪਾਪਾ ਦਾ ਕੰਮ।
ਆਹ ਗਰਮੀ ਚ ਮਰ ਕੇ ਵਿੱਚ ਬੈਠੇ ਬੈਠੇ
ਸਾਡਾ ਤਾਂ ਸਾਹ ਬੰਦ ਹੋਣ ਵਾਲਾ ਹੋ ਗਿਆ। ਮੈਂ ਕਿਹਾ ਐ ਵੀ ਨਹੀਂ ਬਾਹਰ ਹੀ।
ਟਾਕੀ ਖੋਲ ਕੇ ਬੈਠੇ।
ਸ਼ੀਸ਼ੇ ਸ਼ੂਸ਼ੇ ਖੋਲ ਲੈਂਦੇ ਸੀ, ਦੱਸ ਦਿੰਦੇ, ਸ਼ੀਸ਼ੇ ਖੋਲ ਜਾਂਦਾ ਮੈਂ।
ਹੋਰ ਟਾਕੀ ਖੋਲੀ ਉਹ ਤੇ ਸਾਨੂੰ ਤਾਂ ਮੁਰਗਿਆਂ ਵਾਂਗੂ ਵਿੱਚ ਹੀ ਬੰਦ ਕਰ ਗਏ ਵੀ ਆਪ ਏਸੀ 'ਚ ਬੈਠੇ ਨੇ।
ਏਸੀ ਲੱਗ ਗਿਆ ਸੀ।
ਮੈਂ ਕੈਦੀਆਂ ਵਾਂਗੂ ਕੈਦ ਕਰਕੇ ਭੱਗ ਗਏ।
ਤੁਸੀਂ ਆ ਜਾਂਦੇ ਸੀ ਕਿ ਮਸ਼ੀਨ ਤੁਸੀਂ ਭਰਿਆ ਲੈਂਦੇ।
ਹੋਰ ਤੇ ਇਕੱਠ ਕਰ ਲੈਂਦੇ,
ਬੈਠਣ ਤਾਂ ਉਹੀ ਜਗ੍ਹਾ ਸੀਗੀ।
ਥੋੜੀ ਆ ਜਗ੍ਹਾ।
ਹਾਂ।
ਚਲੋ ਹੁਣ ਇੱਥੋਂ ਚੱਲੀਏ ਆਪਾਂ ਨਾਭੇ, ਨਾਭੇ ਚੱਲ ਕੇ ਇਹਨਾਂ ਦੀ ਕਰਾਈਏ ਸ਼ਾਪਿੰਗ।
ਲੈ ਫੜੀ ਹਰਜੀਤ।
ਬਹੁਤਾ।
ਵੀਡੀਓ ਖਾਣਾ ਬਣਾਉਣੀ ਸੀ ਹੱਥੀ ਜਾਣ ਕੇ।
ਲੰਗਰ ਦੇਖਿਆ ਨਹੀਂ ਤੇ ਨਾਲ ਦੀ ਨਾਲ ਜੀਭ ਲਲਚਾਈ ਨਹੀਂ ਹੈਗੀ ਇਹਦੀ, ਨਾਲ ਦੀ ਨਾਲ ਕਹਿੰਦੇ ਰੁਕ ਲੋ, ਰੁਕ ਲੋ, ਰੁਕ ਲੋ, ਲੰਗਰ ਚੱਲਦਾਗਾ।
ਕਿਵੇਂ ਕਰਦੇ ਨੇ ਮੇਰੇ ਤੇ ਆ ਜਾਂਦੇ ਨੇ ਸਾਰੇ।
ਆਏ ਦੋ ਦੋ ਪਲੇਟਾਂ ਲਈ ਬੈਠੀ ਹੈਗੀ ਹੁਣ।
ਮੈਂ ਇਹਦੀ ਇੱਕ ਛੋਟੀ ਹੈਗੀ ਇਹਦੀ।
ਗੁਰਲੀਨ ਵੀ ਸਾਹਮਣੇ ਤੇ ਗੁਰਲੀਨ ਕਹਿੰਦੀ ਮੈਂ ਨਾ ਦੇ ਮੰਮਾ ਮੈਨੂੰ ਵੀ।
ਔਰ ਉਹਨੇ ਵੀ ਛੇਤੀ ਹੋ ਗਿਆ, ਕਹਿੰਦੇ ਮੰਮਾ ਮੈਨੂੰ ਵੀ ਦੇ ਦੇ।
ਤੂੰ ਟੋਏ ਦੇਖ ਲੈ ਮੂਰੇ।
ਉਹ ਇਹ ਤਾਂ ਮੈਂ ਆਪੇ ਦੇਖੀ ਜਾਊਂਗਾ, ਤੂੰ ਲੰਗਰ ਦੇਖ ਲੈ, ਕੋਈ ਹੋਰ ਤਾਂ ਨਹੀਂ ਹੈਗਾ।
ਲੰਗਰ ਦੀ ਗਾੜੂ ਪਾਉਣੀ ਸੀਗੀ।
ਲੰਗਰ ਦੀ ਤਾਂ ਬਾਹਲੀ ਫੈਨ ਹੈਗੀ ਹੈ, ਜਿੱਥੇ ਮਰਜ਼ੀ ਲੰਗਰ ਮਿਲ ਜੇ ਇਹਨੂੰ, ਹਾਏ ਲੰਗਰ ਤਾਂ ਖਵਾ ਦੇ।
ਵਧੀਆ ਲੰਗਰ ਦੀ ਤਾਂ ਵਧੀਆ ਹੈ।
ਲੰਗਰ ਦੀ ਚੀਜ਼ ਵਧੀਆ ਲੱਗਦੀ ਹੈ ਜੀ ਜਿੱਥੇ ਹੋਵੇ ਥੋੜਾ।
ਹੈਪੀ ਹੋਏ ਹੋਇਆ ਜਿਵੇਂ ਨਾਭੇ ਪੰਜ ਗੇੜੇ ਲਾ ਦਿੱਤੇ ਤੇ ਮੈਂ ਕਿਹਾ ਹੁਣ ਕੁੱਟ ਪੈ ਜੂ, ਹੁਣ ਖੜ ਜਾਓ।
ਪੰਜੇ ਵਾਰੀ ਲੰਗਰ, ਲੰਗਰ ਵਿੱਚ ਹੀ ਭੱਜ ਲੈਂਦੇ ਨੇ ਇਹ ਤਾਂ। ਲੰਗਰ ਲੱਗਿਆ ਹੋਇਆ, ਚੱਲ ਗਏ ਨਾ ਜੀ ਇੱਧਰ
ਐਨੀ ਵੀ ਬੇਇੱਜ਼ਤੀ ਨਹੀਂ ਕਰੀਦੀ ਹੁੰਦੀ, ਲੰਗਰ ਖਾਣ ਵਾਸਤੇ ਲਾਉਂਦੇ ਹੁੰਦੇ।
ਦੋਨੇ ਭੈਣ ਭਾਈ ਆ ਤਾਂ।
ਨਹੀਂ, ਗੱਲ ਤਾਂ ਸਹੀ ਹੈਗੀ, ਕੋਈ ਐਵੇਂ ਝੂਠ ਥੋੜੀ ਬੋਲ ਰਿਹਾ ਹੈਗਾ।
ਫਿਰ ਲੰਗਰ ਤਾਂ ਹੁਣ ਖਾਣਾ ਹੀ ਆ।
ਨਾ ਠੰਡੇ ਹੋ ਜਾਣਗੇ ਚੌਲ ਮੇਰੇ ਤਾਂ।
ਦੋਨੇ ਭੈਣ ਭਾਈ ਐਂ ਦੇਖਦੇ ਨੇ ਵੀ ਜਿੱਧਰ ਨੂੰ ਲੰਗਰ ਉਧਰ ਨੂੰ ਜਾਵਾਂਗੇ।
ਲੈ ਖਾਣਾ ਚਲੋ, ਲੈ ਫੜਾਓ ਮੇਰਾ ਵੀ।
ਲੈ ਫੜੋ।
ਜੇ ਜ਼ਿਆਦਾ ਕੰਮ ਲੱਗੇ 100 ਰੁਪਏ ਸ਼ਗਨ ਦੇ ਆਵਾਂਗੇ।
ਖਾ ਲਿਆ।
ਹਾਂਜੀ,
ਆਏ ਪਲੇਟ ਲਗੋ ਥੋੜੀ ਸਰੂਗਾ।
ਕੁਛ ਵੀ ਨਹੀਂ ਹੈਗਾ ਮੇਰੇ ਕੋਲ ਤਾਂ।
ਕੀ ਸੀਗਾ ਇਧਰ ਨਾਲ? ਕੀ ਆ, ਕਿਸੇ ਦੇ ਮਹੂਰਤ ਹੈਗਾ ਕੋਠੀ ਦਾ?
ਪਤਾ ਨਹੀਂ, ਉਹ ਹਰਜੀਤ ਕਹਿੰਦੀ ਹੈ ਕੁਛ।
ਕੀ ਹੈਗਾ ਦੱਸੋ ਫਿਰ ਤਾਂ ਹੁਣ।
ਹਰਜੀਤ ਦੱਸੀ।
ਮਹੂਰਤਾ।
ਘਰ ਦੀ ਮਹੂਰਤ ਹੈ।
ਫਿਰ ਕੀ ਆ?
ਫੇਰ ਕੀ, ਉੱਥੇ ਚੱਲ ਪੈਣਾ ਲੰਗਰ ਲੰਗਰ ਚੱਲਦਾ ਹੋਊ।
ਫਿਰ ਕੀ,
ਬਸ ਹਰਜੀਤ ਨੂੰ ਤਾਰ ਦੇ ਮਾੜਾ ਜਿਹਾ।
100 ਰੁਪਏ, 100 ਰੁਪਏ ਸ਼ਗਨ ਦੇ ਆਵਾਂਗੇ।
ਕਿਉਂ ਤੂੰ ਨਹੀਂ ਜਾਂਦੀ?
ਨਾ, ਮੈਂ ਇੰਨੇ ਲੰਗਰ ਨਹੀਂ ਖਾਂਦੀ।
ਆਏ ਹਾਏ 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 ਹਾਏ, ਕਿੰਨੀ ਸਿਆਣੀ ਹੈਗੀ, ਲੰਗਰ ਤਾਂ ਜਮੀ ਨਹੀਂ ਖਾਂਦੀ ਹੈਗੀ ਤੂੰ। ਲੰਗਰ ਤਾਂ ਦੇਖੀ ਨਹੀਂ ਹੋਣਾ ਵੀ ਲੰਗਰ ਹੁੰਦਾ ਕਿਹਾ ਜਾ ਕਦੇ ਖਾ ਕੇ।
ਨਾ ਨਾ
ਜੇ ਤੇਰੇ ਹਾਲ ਨੇਗੇ ਨਾ, ਤੂੰ ਤਾਂ ਪਲੇਟਾਂ ਇੱਥੇ ਗੱਡੀ 'ਚ ਰੱਖਿਆ ਕਰ, ਇੱਕ ਰੱਖਿਆ ਕਰਨ ਵਾਲੇ ਚਮਚੇ, ਗਲਾਸ ਗਲੂਸ ਪਾਣੀ ਪੀਣ ਨੂੰ ਥਰਮੋਸ, ਠੀਕ ਹੈ ਨਾ?
ਬਈ, ਇੰਨੀ ਬੇਇੱਜ਼ਤੀ ਨਹੀਂ ਕਰੀਦੀ ਹੁੰਦੀ। ਹਾਂ,
ਨਹੀਂ, ਸਹੀ ਗੱਲ ਹੈਗੀ, ਝੂਠ ਨਹੀਂ ਹੈ ਕੁਛ।
ਖਾਂਦਾ ਸਾਰੇ ਟੱਬਰ ਨਾ, ਮੇਰਾ ਵੀ ਬਦਨਾਮ ਵਾਧੂ ਨਾ ਕਰੀ ਜਾਂਦਾ।
ਚਮਚੇ ਤਾਂ ਮੈਂ ਦੇ ਦੂੰ, ਚਾਹ ਪੱਤੀ ਚੋਂ ਨਿਕਲੇ ਨੇ ਚਾਰ ਪੰਜ ਹੁਣ ਨਵੇਂ।
ਚੱਲ ਚੱਕ, ਚਮਚਿਆਂ ਦਾ ਹੀਲਾ ਹੋ ਗਿਆ, ਪਲੇਟਾਂ ਦਾ ਕਤੂੰ ਕਰ ਲਾ ਹੁਣ, ਠੀਕ ਆ
ਡਿਨਰ ਸੈੱਟ ਵਾਲੀਆਂ ਹੀ ਰੱਖ ਲਾ।
ਨਾਲੇ ਮੈਂ ਨਹੀਂ ਰੋਕੀ ਰੋਕਣਾ, ਇਹਨੇ ਗੱਡੀ ਰੋਕੀ ਸੀ, ਮੈਂ ਥੋੜੀ ਗਿਆ ਸੀ ਤੁਹਾਨੂੰ।
ਨਾ? ਫਿਰ ਹੁਣ ਇਹ ਕੀ ਕਹਿ ਰਹੀ ਸੀ? ਕਹਿੰਦੀ ਸਰਹੰਦ ਦੇ ਦਿਨਾਂ 'ਚ ਜਾਣ ਦਾ ਸਵਾਦ ਆਉਂਦਾ ਬਾਹਰ ਦਾ।
ਨਾ, ਮੈਂ ਤਾਂ ਗਿਆ ਹੀ ਨਹੀਂ।
ਤੂੰ ਖਾ।
ਤੇ
ਐਂ ਗਿਆ ਸੀ ਮੈਂ ਘੁੰਮਣ ਸਰਹੰਦ ਦੇ ਦਿਨਾਂ ਚ ਗਿਆ ਹੋਇਆ, ਮੁੜ ਕੇ ਕਿਤੇ ਗਈ ਨਹੀਂ।
ਅੱਛਾ।
ਹਾਂ ਹਾਂ,
ਗੁਰਲੀਨ ਨੂੰ ਕਹਿੰਦਾ ਦਾਖਾ ਖਾ ਤੂੰ, ਨਾਲੇ ਆਪ ਖਾ ਗਈ।
ਗੁਰਲੀਨ ਨੇ ਕੱਢਤੀ, ਮੈਂ ਖਾ ਗਈ। ਸਿੱਟਣੀਆਂ ਖਾਣਗੀਆਂ।
ਕਹਿੰਦੀ ਵੇਸਟ ਨਹੀਂ ਕਰਨੀ।
ਲੰਗਰ ਦੀ ਚੀਜ਼ ਕਹਿੰਦੀ ਸਿੱਟੀ ਦੀ ਨਹੀਂ ਹੁੰਦੀ।
ਕੱਲ ਖਰਾਬ ਖਾਣਾ ਦੋ।
ਲੌਂਗ ਵੀ ਖਾ ਲਾ ਕਹਿੰਦੀ।
ਖਾਣਾ ਪੁੱਤ ਨਾ, ਉਹ ਨਹੀਂ ਕਰਨਾ।
ਚਲੋ ਬਸ।